Renal Stone, ਗੁਰਦਿਆਂ ਦੇ ਵਿੱਚ ਪਥਰੀ, ਇਹ ਤੁਸੀਂ ਦੇਖਿਆ ਹੋਣਾ ਵੀ ਅਕਸਰ ਕਈ ਲੋਕਾਂ ਦੇ ਵਿੱਚ ਵਾਰ-ਵਾਰ ਹੁੰਦੀ ਹੀ ਰਹਿੰਦੀ ਹੈ। ਇਹ ਉਹਨਾਂ ਦੇ ਵਿੱਚ ਵਾਰ-ਵਾਰ ਹੋਏਗੀ ਜਿਨ੍ਹਾਂ ਦੇ ਪੇਰੈਂਟਸ, ਯਾਨੀ ਕਿ ਫਾਦਰ ਨੂੰ ਸੀਗੀ ਪਥਰੀ, ਤਾਂ ਉਹਨਾਂ ਦੇ ਬੱਚਿਆਂ ਦੇ ਵਿੱਚ ਪਥਰੀ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਜਿਨ੍ਹਾਂ ਦੇ ਪੇਰੈਂਟਸ ਨੂੰ ਹੈਗੀ ਆ ਪਥਰੀ, ਪੈ ਗਈ, ਬੱਚਿਆਂ ਦੇ ਵਿੱਚ ਵੀ ਨਿਕਲ ਗਈ, ਫੇਰ ਪੈ ਗਈ, ਇਸ ਤਰ੍ਹਾਂ ਜਿਹੜਾ ਐਪੀਸੋਡ ਆ ਉਹ ਚੱਲਦਾ ਰਹਿੰਦਾ। ਇਸ ਤੋਂ ਇਲਾਵਾ ਕੁਝ ਐਨਵਾਇਰਮੈਂਟ ਫੈਕਟਰ ਜਾਂ ਖਾਣ ਪੀਣ ਕਰਕੇ ਹੋ ਜਾਂਦੀ ਹੈ। ਮੈਂ Dr Kulbir Singh, ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜੀ ਗੁਰਦੇ ਦੇ ਵਿੱਚ ਪਥਰੀ ਪੈਂਦੀ ਹੈ, ਇਹਦੇ ਕੀ ਮੇਨ ਕਾਰਨ ਹੁੰਦੇ ਨੇ। ਸਭ ਤੋਂ ਪਹਿਲੀ ਗੱਲ ਤਾਂ ਹੋਊਗੀ ਵੀ ਜਿਨ੍ਹਾਂ ਦੇ ਪੇਰੈਂਟਸ ਕਰਕੇ ਇਹ ਜੈਨੇਟਿਕ ਆ, ਅੱਗੇ ਜਾ ਕੇ ਬੱਚਿਆਂ 'ਚ ਵੀ ਇਹ ਪ੍ਰੋਬਲਮਸ ਆਉਂਦੀ ਹੈ। ਇੱਕ ਵਾਰੀ ਸਟੋਨ ਨਿਕਲ ਗਿਆ ਤਾਂ ਦੁਬਾਰਾ ਫੇਰ ਪੈ ਜਾਏਗੀ, ਫੇਰ ਨਿਕਲ ਗਿਆ ਫੇਰ ਪੈ ਜਾਏਗੀ, ਪੰਜ ਚਾਰ ਸਾਲ ਬਾਅਦ ਇਹ ਐਪੀਸੋਡ ਚੱਲਦਾ ਰਹਿੰਦਾ। ਇਸ ਤੋਂ ਇਲਾਵਾ ਖਾਣ ਪੀਣ ਕਰਕੇ, ਐਨਵਾਇਰਮੈਂਟ ਕਰਕੇ, ਜਿਹੜੇ ਲੋਕ ਸੋਡੀਅਮ ਜ਼ਿਆਦਾ ਖਾਂਦੇ ਨੇ ਜਾਂ ਇਸ ਤੋਂ ਇਲਾਵਾ ਜਿਹੜੇ ਨੌਨ ਵੈਜ ਜ਼ਿਆਦਾ ਖਾਂਦੇ ਨੇ, ਉਹਨਾਂ ਦੇ ਵਿੱਚ ਰੀਨਲ ਸਟੋਨ, Kidney Stone ਹੋਣ ਦੇ ਜ਼ਿਆਦਾ ਚਾਂਸ ਹੁੰਦੇ ਨੇ, ਕਿਉਂਕਿ ਸੋਡੀਅਮ ਆਇਨ ਦੇ ਉੱਪਰ ਕੈਲਸ਼ੀਅਮ ਡਿਪੋਜ਼ਿਟ ਹੋ ਕੇ ਹੁੰਦਾ ਤੇ ਨਾਲ ਹੀ ਕੁਝ ਹੋਰ ਸਾਲਟ ਡਿਪੋਜ਼ਿਟ ਹੋ ਜਾਂਦੇ ਤੇ ਸਟੋਨ ਬਣ ਜਾਂਦਾ। ਇਸੇ ਤਰ੍ਹਾਂ ਜਿਹੜੇ ਪਾਣੀ ਘੱਟ ਪੀਂਦੇ ਨੇ, ਜਦੋਂ ਪਾਣੀ ਘੱਟ ਪੀਂਦੇ ਆ ਤਾਂ ਯੂਰਿਨ ਘੱਟ ਬਣਦਾ, ਯੂਰਿਨ ਅੰਦਰ ਜ਼ਿਆਦਾ ਚਿਰ ਪਿਆ ਰਹਿੰਦਾ ਤੇ ਯੂਰਿਨ ਕੰਸੈਂਟਰੇਟ ਹੋਈ ਜਾਂਦਾ ਤੇ ਕੰਸੈਂਟਰੇਟ ਜ਼ਿਆਦਾ ਹੋਣ ਕਰਕੇ ਕ੍ਰਿਸਟਲਸ ਜਿਹਨੇ ਜਿਹੜੇ ਉਹ ਆਪਸ ਵਿੱਚ ਹੀ ਜੁੜ ਜਾਂਦੇ ਨੇ ਤੇ ਸਟੋਨ ਬਣ ਜਾਂਦਾ। ਇਸੇ ਤਰ੍ਹਾਂ ਹੁਣ ਯੂਰਿਨ ਚਾਹੇ ਕੋਈ ਆਪਣੇ ਸਟ੍ਰਿਕਚਰ ਹੈ ਉਹਦੇ ਕਰਕੇ ਰੁਕ ਰਿਹਾ, ਚਾਹੇ ਕੋਈ ਐਨਾਟੋਮਿਕਲ ਡਿਸਫੰਕਸ਼ਨ ਅਬਨੋਰਮੈਲਿਟੀ ਅੰਦਰ ਉਹਦੇ ਕਰਕੇ ਯੂਰਿਨ ਅੰਦਰ ਰੁਕ ਰਿਹਾ, ਕਿਡਨੀ 'ਚ ਰੁਕ ਰਿਹਾ, ਕਿਤੇ ਵੀ ਰੁਕ ਰਿਹਾ, ਤਾਂ ਵੀ ਜਿਹੜਾ ਸਟੋਨ ਹੈ ਬਣਨ ਦੇ ਜ਼ਿਆਦਾ ਚਾਂਸ ਹੁੰਦੇ ਨੇ। ਇਹ ਜਾਂ ਫਿਰ ਕਈ ਲੋਕ ਜਿਹੜੇ ਆਕਸੀਲੇਟ ਵਗੈਰਾ ਜ਼ਿਆਦਾ ਡਾਈਟ 'ਚ ਯੂਜ਼ ਕਰਦੇ ਨੇ, ਜਿਵੇਂ ਬੀਟ ਰੂਟ ਹੋ ਗਈ ਜਾਂ ਪਾਲਕ ਵਗੈਰਾ ਜ਼ਿਆਦਾ ਖਾਂਦੇ ਨੇ, ਉਹਨਾਂ ਦੇ ਵਿੱਚ ਵੀ ਸਟੋਨ ਜ਼ਿਆਦਾ ਬਣਨ ਦੇ ਚਾਂਸਸ ਹੋ ਜਾਂਦੇ ਨੇ। ਇਸ ਤੋਂ ਇਲਾਵਾ ਯੂਰਨ ਦੇ ਵਿੱਚ ਵੀ ਇੱਕ ਕੈਮੀਕਲ ਹੁੰਦਾ ਸਾਈਟਰੇਟ, ਜੇ ਇਹ ਘੱਟ ਹੋਵੇ ਯੂਰਨ ਦੇ ਵਿੱਚ ਤਾਂ ਵੀ ਸਟੋਨ ਬਣਨ ਦੇ ਚਾਂਸ ਹੁੰਦੇ ਨੇ, ਕਿਉਂਕਿ ਇਹਦਾ ਜਿਹੜਾ ਮੇਨ ਕੰਮ ਹੁੰਦਾ ਇਹ ਯੂਰਨ ਦੇ ਵਿੱਚ ਸਟੋਨ ਬਣ ਨਹੀਂ ਦਿੰਦਾ। ਇਸ ਕਰਕੇ ਜੇ ਕਿਸੇ ਦੇ ਯੂਰਨ 'ਚ ਸਟੋਨ ਬਣ ਰਿਹਾ ਤਾਂ ਇਸ ਚੀਜ਼ 'ਤੇ ਵੀ ਧਿਆਨ ਦੇਣਾ ਪੈਂਦਾ ਵੀ ਕਿਤੇ ਯੂਰਨ ਦੇ ਵਿੱਚ ਜਿਹੜਾ ਹੈਗਾ ਸਾਈਟਰੇਟ ਘੱਟ ਤਾਂ ਨਹੀਂ ਗਾ। ਇਸੇ ਤਰ੍ਹਾਂ ਸਾਡੀ ਨੈਕ ਦੇ ਵਿੱਚ ਇੱਕ ਛੋਟਾ ਜਿਹਾ ਗਲੈਂਡ ਹੁੰਦਾ ਪੈਰਾਥਾਇਰਾਇਡ, ਇਹਦੇ ਵਿੱਚ ਵੀ ਜੇ ਐਡੀਨੋਮਾ ਹੋ ਜਾਵੇ ਤਾਂ ਵੀ ਸਟੋਨ ਬਣਨ ਦੇ ਚਾਂਸ ਵੱਧ ਜਾਂਦੇ ਨੇ, ਕਿਉਂਕਿ ਇਹਦਾ ਜਿਹੜਾ ਮੇਨ ਕੰਮ ਹੁੰਦਾ ਉਹ ਹੁੰਦਾ ਹੈਗਾ ਕੈਲਸ਼ੀਅਮ ਤੇ ਫਾਸਫੋਰਸ ਨੂੰ ਮੇਨਟੇਨ ਰੱਖਣਾ ਬਲੱਡ ਦੇ ਵਿੱਚ ਤੇ ਯੂਰਨ ਦੇ ਵਿੱਚ। ਜਦੋਂ ਇਹਦੇ 'ਚ ਕੋਈ ਐਡੀਨੋਮਾ ਵਗੈਰਾ ਬਣ ਗਿਆ ਤਾਂ ਇਹਦੀ ਫੰਕਸ਼ਨਿੰਗ 'ਚ ਪ੍ਰੋਬਲਮ ਆਏਗੀ, ਤਾਂ ਵੀ ਸਟੋਨ ਬਣਨ ਦੇ ਜਿਹੜੇ ਚਾਂਸ ਨੇ ਉਹ ਜ਼ਿਆਦਾ ਹੋ ਜਾਣਗੇ। ਇਹ ਤਾਂ ਕਾਰਨ ਹੋ ਗਏ। ਜੇ ਹੁਣ ਸਟੋਨ ਹੋਇਆ ਤਾਂ ਸਾਈਨ ਐਂਡ ਸਿੰਪਟਮਸ ਕੀ ਹੁੰਦੇ ਨੇ? ਪਹਿਲੇ ਨੰਬਰ ਤਾਂ ਬਲੱਡ ਆ ਸਕਦਾ ਯੂਰਨ ਦੇ ਵਿੱਚ, ਯੂਰਨ 'ਚ ਪਸ ਹੋ ਸਕਦੀ ਹੈ। ਇਸ ਤੋਂ ਇਲਾਵਾ ਕੀ ਹੋਏਗਾ, ਜੇ ਸਟੋਨ ਕਿਤੇ ਆ ਕੇ ਫਸ ਗਿਆ ਫਿਰ ਬਹੁਤ ਜ਼ਿਆਦਾ ਪੇਨ ਕਰੇਗਾ, ਜ਼ਬਰਦਸਤ ਸਵੀਅਰ ਪੇਨ ਹੋਏਗੀ। ਅਦਰਵਾਈਜ਼ ਕਈ ਵਾਰੀ ਬਹੁਤ ਲੋਕਾਂ ਦੇ ਕਿਡਨੀ ਦੇ ਵਿੱਚ ਸਟੋਨ ਪਿਆ ਰਹਿੰਦਾ, ਸਾਰੀ ਉਮਰ ਵੀ ਪਿਆ ਰਹਿੰਦਾ, ਪਰ ਉਹਨਾਂ ਨੂੰ ਪ੍ਰੋਬਲਮ ਨਹੀਂ ਹੁੰਦੀ। ਕਈ ਵਾਰੀ ਕਿਡਨੀ ਦੇ ਵਿੱਚ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਪੇਨ ਰਹਿੰਦਾ, ਜਦੋਂ ਕਿਡਨੀ ਸਟ੍ਰੈਚ ਕਰਦੀ ਹੈ ਤਾਂ ਉੱਥੇ ਪੇਨ ਹੁੰਦਾ।
ਜਿਹੜੇ ਹੁਣ ਇੱਕ ਬਾਰਾਂ ਸਿੰਗਾ ਟਾਈਪ ਜਾਂ ਸਟੋਨ ਹੁੰਦੇ ਨੇ, ਉਹ ਕਿਡਨੀ ਦੇ ਵਿੱਚ ਕਿਤੇ ਵੀ ਪਏ ਨੇ ਤਾਂ ਜਿਹੜਾ ਯੂਰਨ ਆ ਉਹ ਸਾਈਡਾਂ ਤੋਂ ਲੀਕ ਹੋਈ ਜਾਂਦਾ, ਕੋਈ ਹੌਲੀ ਹੌਲੀ ਉਹਦੇ ਨਾਲ ਯੂਰਨ ਵੀ ਆਈ ਜਾਂਦਾ ਅਤੇ ਕੋਈ ਪੇਨ ਨਹੀਂ ਹੁੰਦਾ। ਜਿਹੜੇ ਆਕਸੀਲੇਟ ਸਟੋਨ ਹੁੰਦੇ ਨੇ, ਇਹ ਥੋੜ੍ਹੇ ਨੁਕੀਲੇ ਹੁੰਦੇ ਨੇ, ਇਹ ਕਈ ਵਾਰੀ ਕਿਤੇ ਚਿਪਕ ਜਾਂਦੇ ਨੇ, ਇਹ ਜ਼ਿਆਦਾ ਨਿਕਲਦੇ ਵੀ ਔਖੇ ਨੇ, ਹਾਰਡ ਵੀ ਹੁੰਦੇ ਨੇ ਅਤੇ ਪੇਨ ਵੀ ਜ਼ਿਆਦਾ ਕਰਦੇ ਨੇ, ਬਲੱਡ ਵੀ ਆਉਣ ਦੇ ਜ਼ਿਆਦਾ ਚਾਂਸਸ ਹੁੰਦੇ ਨੇ ਯੂਰਨ ਦੇ ਵਿੱਚ ਕੈਲਸ਼ੀਅਮ ਆਕਸੀਲੇਟ ਸਟੋਨ ਨਾਲ। ਅਤੇ ਇਸ ਤੋਂ ਇਲਾਵਾ ਹੋਰ ਕੀ ਹੋ ਸਕਦਾ? ਜਿਹੜਾ ਪੇਨ ਹੈ ਉਹ ਕਿਡਨੀ ਰੀਜਨ ਤੋਂ ਜਾਂ ਲੋਅਰ ਐਬਡੋਮਨ ਦੇ ਵਿੱਚ ਜੈਨੀਟਲ ਔਰਗਨਸ ਕੰਨੀ ਨੂੰ ਪੇਨ ਜਾਏਗਾ, ਯਾਨੀ ਕਿ ਆਪਣੇ ਯੂਰਨ ਵਾਲੇ ਰਸਤੇ ਕੰਨੀ ਨੂੰ ਪੇਨ ਜਾਏਗਾ ਜਦੋਂ ਵੀ ਪੇਨ ਹੋਏਗਾ। ਜੇ ਫਸ ਗਿਆ ਸਟੋਨ ਤਾਂ ਬਹੁਤ ਸੀਵੀਅਰ ਪੇਨ ਹੋਏਗਾ, ਨਹੀਂ ਡਲ ਪੇਨ ਹੋ ਸਕਦਾ ਜਾਂ ਨਹੀਂ ਵੀ ਪੇਨ ਹੋ ਸਕਦਾ। ਜੇ ਹੁਣ ਆਪਾਂ ਇਹਨੂੰ ਨਾ ਕੱਢੀਏ, ਵੱਡਾ ਸਟੋਨ ਹੈ, ਕਿਡਨੀ ਦੇ ਅੰਦਰ ਪਿਆ, ਤਾਂ ਉਹਦਾ ਕੀ ਸਾਈਡ ਇਫੈਕਟ ਹੁੰਦਾ? ਕਈ ਵਾਰੀ ਜਿਹੜੀ ਕਿਡਨੀ ਹੈ ਉਹ ਬਿਲਕੁਲ ਵੀ ਖਰਾਬ ਹੋ ਸਕਦੀ ਹੈ ਜਿਹੜੀ ਸਾਈਡ ਸਟੋਨ ਪਿਆ ਹੋਊਗਾ। ਜੇ ਸਟੋਨ ਵੱਡਾ ਤਾਂ ਉਹਨੂੰ ਜ਼ਰੂਰ ਕਢਵਾ ਲੈਣਾ ਚਾਹੀਦਾ, ਚਾਹੇ ਮੈਡੀਸਨ ਖਾਓ ਚਾਹੇ ਸਰਜਰੀ ਕਰਾਓ। ਜਿਹੜੇ ਤਿੰਨ ਤੋਂ ਪੰਜ ਐਮ ਐਮ ਤੱਕ ਸਟੋਨ ਹੁੰਦੇ ਨੇ, ਉਹ ਮੋਸਟਲੀ ਆਪੇ ਫਲੱਸ਼ ਆਊਟ ਹੋ ਜਾਂਦੇ ਨੇ ਜੇ ਅਸੀਂ ਪਾਣੀ ਜਾਂ ਲਿਕੁਇਡ ਚੀਜ਼ ਦਾ ਇਨਟੇਕ ਵਧਾ ਦਈਏ। ਕਈ ਲੋਕ ਕਹਿੰਦੇ ਨੇ ਬੀਅਰ ਪੀ ਲਓ, ਪੀ ਸਕਦੇ ਹੋ, ਕੋਈ ਸ਼ੱਕ ਨਹੀਂ ਇਹਦੇ 'ਚ। ਆਪਾਂ ਦਾ ਯੂਰਨ ਵੱਧ ਲਿਆਉਣਾ, ਉਹਦੇ ਨਾਲ ਇਹ ਤਿੰਨ ਤੋਂ ਪੰਜ ਐਮ ਐਮ ਦੇ ਜਿਹੜੇ ਸਟੋਨ ਹੁੰਦੇ ਨੇ ਉਹ ਫਲੱਸ਼ ਆਊਟ ਹੋ ਜਾਂਦੇ ਨੇ ਆਪਣੇ ਆਪ। ਜਿਹੜੇ ਵੱਡੇ ਸਟੋਨ ਨੇ ਉਹਨਾਂ ਦੇ ਵਿੱਚ ਦਿੱਕਤ ਆਉਂਦੀ ਹੈ। ਅਤੇ ਇਸ ਤੋਂ ਇਲਾਵਾ ਹੁਣ ਜਿਹੜੇ ਸਟੋਨ ਨੇ ਇਹ ਵੀ ਕਈ ਤਰ੍ਹਾਂ ਦੇ ਨੇ, ਕੈਲਸ਼ੀਅਮ ਆਕਸੀਲੇਟ ਦੇ ਵੀ ਨੇ, ਇਸ ਤੋਂ ਇਲਾਵਾ ਟ੍ਰਿਪਲ ਫਾਸਫੇਟ ਸਟੋਨ ਵੀ ਹੁੰਦੇ ਨੇ, ਕੈਲਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ ਦੇ ਸਟੋਨ ਨੇ। ਜੇ ਯੂਰਨ ਰੁਕਿਆ ਰਹਿੰਦਾ, ਜ਼ਿਆਦਾ ਚਿਰ ਰੁਕਦਾ ਤਾਂ ਇਹ ਬਣ ਜਾਂਦੇ ਨੇ। ਯੂਰਿਕ ਐਸਿਡ ਵੱਧਦਾ ਤਾਂ ਵੀ ਸਟੋਨ ਬਣ ਸਕਦੇ ਨੇ, ਸਿਸਟੀਨ ਸਟੋਨ ਵੀ ਬਣ ਸਕਦੇ ਨੇ। ਇਹ ਜਿਹੜੇ ਸਟੋਨ ਨੇ ਇਹਨਾਂ ਦਾ ਇਹੀ ਹੈ ਵੀ ਆਪਾਂ ਨੇ ਇੱਕ ਤਾਂ ਪਾਣੀ ਜ਼ਿਆਦਾ ਪੀ ਲੈਣਾ। ਹੁਣ ਜ ਜਿਹੜੇ ਲੋਕ ਪਾਣੀ ਘੱਟ ਪੀਂਦੇ ਨੇ ਉਹਨਾਂ 'ਚ ਤਾਂ ਬਣੇਗਾ ਹੀ ਬਣੇਗਾ। ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਹੋ ਗਈ, ਇਨਵਾਇਰਮੈਂਟ ਵੀ, ਜਿਵੇਂ ਕੋਈ ਮਾਈਨਸ ਦੇ ਵਿੱਚ ਕੰਮ ਕਰਦਾ ਜਾਂ ਫਰਨਸ 'ਚ ਕੰਮ ਕਰਦਾ ਜਿੱਥੇ ਹੀਟ ਬਹੁਤ ਹੈ, ਪਸੀਨਾ ਬਹੁਤ ਜ਼ਿਆਦਾ ਆ ਰਿਹਾ, ਪਾਣੀ ਓਨਾ ਪੀਤਾ ਨਹੀਂ ਜਾ ਰਿਹਾ ਜਾਂ ਨਾ ਨਿਕਲੀ ਜਾ ਰਿਹਾ, ਉਹਨਾਂ ਦੇ ਵਿੱਚ ਵੀ ਸਟੋਨ ਬਣਨ ਦੇ ਜ਼ਿਆਦਾ ਚਾਂਸਸ ਹੁੰਦੇ ਨੇ। ਇਸ ਕਰਕੇ ਆਪਣੇ ਕੰਮਕਾਰ ਦੇ ਹਿਸਾਬ ਨਾਲ ਸਰੀਰ ਨੂੰ ਕਿੰਨਾ ਕੁ ਪਸੀਨਾ ਆਉਂਦਾ, ਉਹਦੇ ਹਿਸਾਬ ਨਾਲ ਆਪਾਂ ਨੂੰ ਪਾਣੀ ਪੀਣਾ ਚਾਹੀਦਾ। ਜਿਹੜਾ ਨੋਰਮਲ ਬੰਦਾ ਉਹਨੂੰ ਵੀ ਚਾਰ ਲੀਟਰ ਪਾਣੀ ਪੀ ਲੈਣਾ ਚਾਹੀਦਾ ਦਿਨ 'ਚ। ਜਿਹੜਾ ਜਿਸ ਹਿਸਾਬ ਦਾ ਕੰਮ ਕਰਦਾ ਜਾਂ ਜਿਹਨੂੰ ਪਸੀਨਾ ਜ਼ਿਆਦਾ ਆਉਂਦਾ, ਉਹ ਆਪਣੀ ਕੁਆਂਟਿਟੀ ਨੂੰ ਵਧਾਵੇ। ਮਿਨੀਮਮ ਆਪਾਂ ਚਾਰ ਲੀਟਰ ਪਾਣੀ ਦਿਨ 'ਚ ਪੀਣਾ ਹੀ ਪੀਣਾ, ਤਾਂ ਕਿ ਜਿਹੜਾ ਯੂਰਨ ਆ ਕੰਸੈਂਟਰੇਟ ਨਾ ਹੋਵੇ, ਜੋ ਵੀ ਕੋਈ ਸਟੋਨ ਮਾੜਾ ਮੋਟਾ ਬਣ ਰਿਹਾ ਉਹ ਨਾਲ ਦੀ ਨਾਲ ਬਾਹਰ ਨਿਕਲਦਾ ਰਹੇ। ਜੇ ਤੁਸੀਂ ਕਿਡਨੀ ਸਟੋਨ ਦੇ ਵਿੱਚ ਕਿਹੜੀ ਕਿਹੜੀ ਦਵਾਈ ਕੰਮ ਕਰਦੀ ਹੈ ਉਹਨੂੰ ਡਿਟੇਲ 'ਚ ਹੋਰ ਦੇਖਣਾ ਚਾਹੁੰਦੇ ਹੋ ਤਾਂ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਹੈ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਉਹਨੂੰ ਚੈੱਕ ਕਰ ਸਕਦੇ ਹੋ, ਤੁਹਾਨੂੰ ਪੂਰੀ ਉਹਦੇ ਵਿੱਚ ਜਾਣਕਾਰੀ ਮਿਲ ਜੂਗੀ ਕਿਹੜੀ ਮੈਡੀਸਨ ਲਈ ਜਾ ਸਕਦੀ ਹੈ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਰੀਨਲ ਸਟੋਨ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ, ਤੁਹਾਨੂੰ ਵਧੀਆ ਲੱਗੇ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਦੱਬ ਲਓ ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਅਗਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ। Thank you.